ਇਹ ਸਾਡੇ ਰੱਬ ਜੀ ਦੀ ਆਦਤ ਹੈ ਕਿ ਉਹਨੇ ਤੁਹਾਡੀ ਬਾਂਹ ਨਹੀਂ ਫੜਨੀ ਕਿ ਠੇਕੇ ਤੋਂ ਬੋਤਲ ਨਾ ਲੈ। ਉਹਨੇ ਤੁਹਾਡੀ ਬਾਂਹ ਨਹੀਂ ਫੜਨੀ ਕਿ ਗੰਦਾ ਨਾ ਵੇਖ। ਉਹਨੇ ਤੁਹਾਡੀ ਬਾਂਹ ਨਹੀਂ ਫੜਨੀ ਕਿ ਤੂੰ ਝੂਠ ਨਾ ਬੋਲ। ਉਹਨੇ ਤੁਹਾਡੀ ਬਾਂਹ ਨਹੀਂ ਫੜਨੀ ਨਾ, ਉਹਦੀ ਆਦਤ ਆ। ਐਵੇਂ ਤੇ ਹੁਣ ਸੜਕਾਂ ਤੇ ਰੋਜ਼ ਮਰ ਰਹੇ, ਐਕਸੀਡੈਂਟ ਹੋ ਰਹੇ, ਹਸਪੀਟਲਾਂ 'ਚ ਮਰ ਰਹੇ, ਨਸ਼ਿਆਂ ਨਾਲ ਮਰ ਰਹੇ। ਰੱਬ ਦੀ ਸਿਹਤ ਤੇ ਕੋਈ ਅਸਰ ਹੈ ਨਹੀਂ, ਕਿਉਂਕਿ ਉਹਨੇ ਇੱਕ ਨਿਯਮ ਬਣਾਇਆ ਕਿ ਜਿਹੜਾ ਯਿਸੂ ਮਸੀਹ ਜੀ ਦੇ ਕੋਲ ਆਵੇ, ਉਹਦਾ ਨਾਮ ਲਵੇ, ਉਹ ਬਚਾਇਆ ਜਾਏਗਾ। ਤੇ ਅਗਲੀ ਗੱਲ, ਜਿਹੜਾ ਜਲ ਔਰ ਆਤਮਾ ਤੋਂ ਜਨਮ ਲਵੇ, ਉਹ ਫਿਰ ਸਵਰਗ ਰਾਜ ਨੂੰ ਕੀ ਕਰ ਲੂਗਾ? ਪ੍ਰਾਪਤ ਕਰ ਲੂਗਾ। ਉਹ ਇੱਥੇ ਵੀ ਸਵਰਗ ਵਰਗਾ ਜੀਵਨ ਜੀਏਗਾ ਤੇ ਫਿਰ ਸਵਰਗ ਤੇ ਮਿਲਣਾ ਹੀ ਮਿਲਣਾ। ਜਿਹੜੀ ਮੁਕਤੀ ਕਹਿੰਦੇ ਆਪਾਂ, ਉਹ ਮਰਨ ਤੋਂ ਬਾਅਦ ਨਹੀਂ ਹੁੰਦੀ। ਮੁਕਤੀ ਇੱਥੇ ਪ੍ਰਾਪਤ ਕਰਕੇ ਜਾਣਾ ਆ। ਕਿਉਂ ਦੁਸ਼ਟ ਆਤਮਾਵਾਂ ਜਦੋਂ ਆਪਾਂ ਕੱਢਦੇ ਆ, ਕਿਉਂ ਕਹਿੰਦੇ ਜੀ ਇੱਥੇ ਇੰਨੇ ਐਕਸੀਡੈਂਟ ਹੋਏ, ਉਹ ਮਾਰੀ ਜਾਂਦੇ, ਇੱਥੇ ਪਹਿਲਾਂ ਇੰਨੇ ਮਰੇ, ਫਿਰ ਇੰਨੇ ਮਰੇ, ਕਿਉਂ? ਕਿਉਂਕਿ ਜਿਹੜੇ ਮਰੇ ਉਹ ਉੱਥੇ ਹੀ ਹੈ, ਦੁਸ਼ਟ ਆਤਮਾਵਾਂ ਸ਼ੈਤਾਨ ਨੇ ਫੜੀਆਂ ਹੋਈਆਂ ਤੇ ਉਹ ਬਾਕੀਆਂ ਨੂੰ ਵੀ ਆਪਣੇ ਨਾਲ ਰਲਾਈ ਜਾਂਦੀਆਂ। ਧਰਤੀ ਤੇ ਦੋ ਤਾਕਤਾਂ ਕੰਮ ਕਰਦੀਆਂ, ਇੱਕ ਪਰਮੇਸ਼ਵਰ ਦੀ ਤੇ ਇੱਕ ਸ਼ੈਤਾਨ ਦੀ। ਹੁਣ ਕਿਹੜੀ ਤਾਕਤ ਦੇ ਸੰਪਰਕ 'ਚ ਆ ਤੁਸੀਂ, ਉਸੇ ਤਾਕਤ ਦੇ ਨਾਲ ਹੀ ਤੁਹਾਡੀ ਜ਼ਿੰਦਗੀ 'ਚ ਰਿਜ਼ਲਟ ਆਉਂਦਾ। ਤੇ ਤੁਹਾਡਾ ਸਕੈਨਰ ਪਵਿੱਤਰ ਆਤਮਾ ਜੀ ਦੇ ਉਹ ਫਲ ਆ, ਪਵਿੱਤਰ ਆਤਮਾ ਜੀ ਦੇ ਉਹ ਗੁਣ ਆ ਕਿ ਤੁਸੀਂ ਪ੍ਰਭੂ ਜੀ ਦੇ ਕੋਲ ਆ ਗਏ ਆ, ਬਪਤਿਸਮ ਲੈ ਲਿਆ, ਹੁਣ ਤੁਸੀਂ ਬੰਦਗੀ ਤੇ ਵੀ ਆ ਰਹੇ ਆ, ਲੇ ਹੈਂਡ ਵੀ ਹੋ ਰਿਹਾ, ਸਾਰਾ ਕੁਝ ਤੁਹਾਡਾ ਹੋ ਰਿਹਾ, ਪਰ ਤੁਸੀਂ ਕਹਿੰਦੇ ਕਿ ਮੇਰਾ ਆ ਨਹੀਂ ਹੱਲ ਹੋਇਆ ਕਿਉਂ, ਆ ਨਹੀਂ ਹੱਲ ਹੋਇਆ ਕਿਉਂ, ਮੈਂ ਹਾਲੇ ਗਰੀਬ ਆ ਕਿਉਂ, ਉਹ ਮੇਰੇ ਤੋਂ ਬਾਅਦ ਚ ਆਇਆ ਉਹ ਅੱਗੇ ਕਿਉਂ, ਮੇਰੇ ਤੋਂ ਬਾਅਦ ਚ ਆਇਆ ਉਹ ਅੱਗੇ ਕਿਉਂ, ਉਹ ਏਡੀਆਂ ਗਵਾਹੀਆਂ ਦੇ ਰਹੇ ਕਿਉਂ, ਮੇਰਾ ਕੀ ਆ, ਮੈਂ ਤੇ ਸਾਰਾ ਕੁਝ ਪੂਰਾ ਕਰਦਾ। ਪਰ ਅੱਜ ਇੱਕ ਸਕੈਨ ਹੋਣ ਲੱਗਾ ਤੁਹਾਡਾ, ਉਹ ਸਕੈਨ 'ਚ ਚੈੱਕ ਕਰ ਲਿਓ ਤੇ ਉਹ ਸਕੈਨ 'ਚ ਜਿਹੜੀਆਂ ਜਿਹੜੀਆਂ ਤਰੁੱਟੀਆਂ ਉਹ ਦੂਰ ਕਰ ਲਿਓ ਤੇ ਨੱਚਦੇ ਹੋਏ ਗਵਾਹੀਆਂ ਨਾਲ ਆਓਗੇ।
ਆਮੇਨ।